ਅ, ਦੇਖੋ, ਮੈਂ ਇਸ ਜਿੱਤ ਦਾ ਸਿਹਰਾ ਆਮ ਆਦਮੀ ਪਾਰਟੀ ਦੇ ਸਾਡੇ ਰਾਸ਼ਟਰੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਸਾਡੇ ਸੀਐਮ ਪੰਜਾਬ ਭਗਵੰਤ ਮਾਨ ਜੀ ਔਰ ਸਾਡੇ ਸਾਰੇ ਹਲਕਿਆਂ ਦੇ ਸਾਡੇ ਸਾਡੇ ਕੈਬਨਿਟ ਮਿਨਿਸਟਰ ਸਾਹਿਬ ਜਿੰਪਾ ਜੀ, ਸਾਡੇ ਐਮਐਲਏ ਸਾਹਿਬਾਨ, ਹਲਕਾ ਇੰਚਾਰਜ ਸਾਹਿਬਾਨ ਔਰ ਸਾਡੇ ਸੰਗਠਨ ਤੋਂ ਸਾਡੇ ਡਿਸਟ੍ਰਿਕਟ ਇੰਚਾਰਜਸ, ਬਲਾਕ ਇੰਚਾਰਜਸ, ਫਿਰ ਸਾਰੇ ਸੰਗਠਨ ਦੇ ਵਲੰਟੀਅਰਸ ਔਰ ਸਾਰੇ ਸਾਥੀਆਂ ਨੂੰ ਔਰ ਜਿੰਨੇ ਸਾਡੇ ਵੋਟਰਸ, ਸਪੋਰਟਰਸ, ਮੈਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਬੜਾ ਅ, ਤਨਦੇਹੀ ਦੇ ਨਾਲ ਇੰਨੀ ਗਰਮੀ ਦੇ ਵਿੱਚ ਅ, ਜੋ ਪ੍ਰਚਾਰ ਕੀਤਾ ਔਰ ਅ, ਇਸ ਪ੍ਰਚਾਰ ਦੇ ਸਦਕਾ ਜਿਹੜੀ ਅੱਜ ਜਿਹੜੀ ਵੱਡੀ ਜਿੱਤ ਮਿਲੀ ਹੈ, ਉਸ ਦੇ ਲਈ ਮੈਂ ਰੱਬ ਦਾ ਵੀ ਸ਼ੁਕਰਾਨਾ ਕਰਦਾ ਔਰ ਆਪਣੇ ਮਾਤਾ ਪਿਤਾ ਦਾ ਸ਼ੁਕਰਾਨਾ ਕਰਦਾ ਕਿ ਉਹਨਾਂ ਦੇ।
ਆਮ ਆਦਮੀ ਪਾਰਟੀ ਦੇ ਹਰੇਕ ਵਲੰਟੀਅਰ ਨੇ, ਹਰੇਕ ਕਾਰਜਕਰਤਾ ਨੇ, ਸਭ ਨੇ ਦਬ ਕੇ ਮਦਦ ਅਹ ਮਿਹਨਤ ਕੀਤੀ ਹੈ, ਜਿਹਦੇ ਸਦਕੇ ਮੈਂ ਕਹਿੰਦਾ ਪੰਜਾਬ 'ਚ ਦੋ ਸਾਲ ਦਾ ਜਿਹੜਾ ਕੰਮਕਾਰ ਸੀ, ਅਹ ਖਾਸ ਤੌਰ ਤੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ, ਸਾਰੀਆਂ ਚੀਜ਼ਾਂ ਰਲ ਕੇ ਡਾਕਟਰ ਰਾਜ ਕੁਮਾਰ ਜੀ ਨੂੰ ਅੱਜ ਪਾਰਲੀਮੈਂਟ ਭੇਜਿਆ ਸੀ।
ਸ਼੍ਰੇਅ ਕਿਸ ਨੂੰ ਦੇ ਰਹੇ ਹੋ? ਮਾਨ ਸਾਹਿਬ ਨੇ ਅਹ, ਬਹੁਤ ਮਿਹਨਤ ਵੀ ਕੀਤੀ, ਰੋਡ ਸ਼ੋਅ ਵੀ ਕੀਤੇ ਇੱਥੇ ਆ ਕੇ।
ਮਾਨ ਮਾਨ ਸਾਹਿਬ ਨੇ ਬਹੁਤ ਮਿਹਨਤ ਕੀਤੀ ਹੈ, ਸਾਰੇ ਕਾਰਜਕਰਤਾ, ਅਰਵਿੰਦ ਕੇਜਰੀਵਾਲ ਜੀ ਵੀ ਹੁਸ਼ਿਆਰਪੁਰ ਆਏ, ਉਹਨਾਂ ਨੇ ਵੀ ਮਿਹਨਤ ਕੀਤੀ ਹੈ। ਸਾਰਿਆਂ ਨੇ ਰਲ ਕੇ ਮਿਹਨਤ ਕੀਤੀ, ਮੈਂ ਕਹਿ ਸਕਦਾ ਹਰੇਕ ਕਾਰਜਕਰਤਾ ਨੇ ਮਿਹਨਤ ਕੀਤੀ ਹੈ, ਜਿਹਦਾ ਜਿਹਦਾ ਫਲ ਜਿਹੜਾ ਹੈ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਨੂੰ ਪਾਰਲੀਮੈਂਟ ਭੇਜਿਆ ਹੁਸ਼ਿਆਰਪੁਰ ਦੇ ਲੋਕਾਂ ਨੇ ਆਪਣੇ ਮੁੱਦਿਆਂ ਲਈ।
ਜਸ਼ਨ ਦੀ ਕੀ ਤਿਆਰੀ ਹੈ ਜੀ ਹੁਣ ਕੀ ਇਸ ਤੋਂ ਬਾਅਦ ਜਿਹੜਾ?
ਜਸ਼ਨ ਦੇਖੋ, ਜਸ਼ਨ ਤਾਂ ਹੁੰਦਾ ਹੀ ਹੈ, ਫਿਰ ਜਿੱਤਣ ਤੋਂ ਬਾਅਦ ਜਸ਼ਨ ਹੀ ਹੁੰਦਾ। ਕਾਰਜਕਰਤਾ ਨੂੰ ਮਿਲਣਾ, ਉਹਨਾਂ ਦੀ ਮੁਬਾਰਕਬਾਦ ਲੈਣੀ, ਇਹ ਜਸ਼ਨ ਹੁੰਦਾ ਪਹਿਲਾਂ ਤਾਂ।
ਜੀ, ਸਾਨੂੰ ਪੂਰਾ ਯਕੀਨ ਸੀ, ਪੂਰਾ ਵਿਸ਼ਵਾਸ ਸੀ ਡਾਕਟਰ ਸਾਹਿਬ ਜ਼ਰੂਰ ਲੀਡ ਨਾਲ ਜਿੱਤਣਗੇ ਔਰ ਜਿੱਤ ਵੀ ਰਹੇ ਹੈ, ਜਿੱਤਣਗੇ ਵੀ। ਬਾਕੀ ਉਹਨਾਂ ਦੇ ਕੰਮ ਬੋਲਦੇ ਆ ਜੀ। ਅਸੀਂ ਆਪਣੀ ਮੀਟਿੰਗਾਂ 'ਚ ਵੀ ਇਹੀ ਗੱਲ ਕਰਦੇ ਹੁੰਦੇ ਸੀ, ਜਦੋਂ ਪ੍ਰਚਾਰ ਵੀ ਕਰਦੇ ਸੀ, ਸਾਡੇ ਕੰਮ ਬੋਲਦੇ ਆ ਔਰ ਡਾਕਟਰ ਰਾਜ ਨੇ ਕੰਮ ਵੀ ਬਹੁਤ ਕੀਤੇ ਆ ਔਰ ਅੱਗੇ ਵੀ ਕਰਨਗੇ।